ਸਮਾਜ ਨੂੰ ਮਨਾਣਾ ਹੈ ਨਾ ਹਨਾ ਅਗਲਾ ਹਾਂ ਜਸਮਾਨ ਜੀ ਬੀਜੀ ਪੰਜਾਬ ਔਰ ਐਸਐਸਪੀ ਕਪੂਰਥਲਾ ਸ਼੍ਰੀ ਗੱਦੀ ਵਦਲਾ ਨੂੰ ਮਿਲਤਾ ਹਾਂ ਉਹਨਾਂ ਦੇ ਨਿਰਦੇਸ਼ ਤੇ ਕੇ ਲਈ ਬਾੜੀ ਅੰਸਾਰ ਦੇ ਖਿਲਾਫ ਇੱਕ ਡਿਸਟ੍ਰਿਕਟ ਕਪੂਰਥਲਾ ਵੱਲੋਂ ਇੱਕ ਮਹਿੰਮ ਮੁਦਦ ਲਈਏ ਉਹਦੀ ਲੜੀ ਦੇ ਵਿੱਚ ਹੀ ਜਿਆ ਸਮੂਹਿਕ ਸਚਨਾ ਬਣੀ ਸੀ ਇਹ ਇੱਕ ਰਵੀ ਨਾਮਕ ਵਿਅਕਤੀ ਹੈ ਜੋ ਜਲਜਪਾਲਪੁਰ ਦਾ ਰਹਿਣ ਵਾਲਾ ਹੈ ਉਹ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਲ ਪਹੁੰਚਿਆ ਹੈ ਇਮੀਡੀਏਟਲੀ ਕਿਤੇ ਫਾਇਰਿੰਗ ਇਨਸੀਡੈਂਟ ਰਿਪੋਰਟ ਦਿੱਤਾ ਗਿਆ ਸੀਗਾ ਮੇਰੇ ਵੱਲੋਂ ਪੇਸ ਕਿ ਫੜਵਾੜਾ ਐਸਐਚਓ ਵਾਲੀ ਗਈ ਤੇ ਸੈਡੀਫੀਅਰੀ ਟੀਮ ਵਾਲੀ ਵੀ ਜਲਦੀ ਪਹੁੰਚ ਗਈ ਹੈ ਇਸ ਜ਼ਖਮੀ ਰਕੀ ਦੇ ਸਿਵਲ ਹਸਪਤਲ ਦਿੱਤੇ ਸਾਨੂੰ ਥੋੜਾ ਮਾਮਲਾ ਚੁੱਕਿਆ ਪਿਆ ਇੰਟਰਮੀਨ ਇਹ ਰਚ ਗ੍ਰੋਮਨ ਤੇ ਟੈਕਨੀਕਲ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀ ਇਹ ਮਾਮਲਾ ਉਸੇ ਉਸੇ ਆਰਟੀਕਲ ਕਰ ਦਿੱਤੀ ਗਈ ਹੈ ਤੇ ਸਾਨੂੰ ਇੱਕ ਰਿਪੋਰਟ ਤੋਂ ਬਹੁਤ ਹੀ ਕ੍ਰੈਡੀਬਲ ਇਨਪੁਟ ਮਿਲੀ ਕਿ ਜਿਹੜਾ ਅਜ਼ੂਲੀ ਲਿਖਿਆ ਹੈ ਕਿ ਅਸਲ ਦੇ ਵਿੱਚ ਇਸ ਵਿਅਕਤੀ ਦੀ ਆਪਣੀ ਹੀ ਇੱਕ ਇਲੀਗਲ ਗੱਤਨ ਦੀ ਸੈਸ਼ਨ ਚ ਹੈ ਜਿਹਦੇ ਆਪੇ ਹੀ ਹੋ ਗਈ ਜੀ ਆਪਰੇ ਰਿਕੋਰਡ ਇਸ ਦੰਡੇ ਨੂੰ ਡਿਸਚਾਰਜ ਕਰਵਾਇਆ ਗਿਆ ਮਿਤੀ 28 ਨੂੰ ਔਰ ਇੱਕ ਪਰਚਾ ਜਿਸ ਤਰ੍ਹਾਂ ਦਿੱਤਾ ਗਿਆ ਤਤਕਾਲੀ /24 ਅੰਡਰ ਸੈਕਸ਼ਨ 25(0) ਆਰਮਸ ਐਕਟ ਇਹ ਵੀ ਸਟਾਰਟ ਕਰਨ ਕੁਪਰਾਸੀਅਲ ਐਸਪਾਇਰੀ ओरिजिनल ਜਿਹੜਾ ਸੈਕੂਲਰ ਟੈਕੀਕਲ ਜਿਹੜਾ ਹਿਊਮਨ ਇੰਟੈਲੀਜੈਂਸ ਇਨਵੈਸਟੀਗੇਸ਼ਨ ਦੇ ਅੰਦਰ ਜਿੱਥੇ ਕਮੇ ਆਈ ਸੀ ਕੋਤਪੁਸ਼ਕ ਕੀਤੀ ਮੈਂ ਨੇ ਮੰਨਿਆ ਕਿ ਮੇਰਾ ਹੀ ਜਿਹੜਾ ਇੱਕ ਵੈਪਨ ਹੈ ਉਹ ਮੈਂ ਜੁਬੇ ਇਨਸਟੈਂਟ ਵੈਪਨ ਮੇਰੇ ਆਪਣੇ ਕੋਲ ਲੱਭਿਆ ਹੈ ਔਰ ਇਹ ਇਲੀਗਲ ਵੈਪਨ ਹੈ ਤੇ ਇਹ ਮੈਂ ਕਿਤੇ ਝਾੜੀਆਂ ਦੇ ਵਿੱਚ ਫਗਵਾੜੇ ਤੋਂ ਬਲਾਹੀ ਰੋਡ ਦੇ ਉੱਪਰ ਝਾੜੀਆਂ ਦੇ ਚੋਂ ਕੋਇਆ ਹੋਇਆ ਹੈ ਇਹ ਵੀ ਹੀ ਨਿਸ਼ਾਨਦੇਹੀ ਦੇ ਉੱਪਰ ਇਹਦੇ ਤੋਂ ਰਿਕਵਰੀ ਕਰਵਾਈ ਦੀ ਇੱਕ ਦੇਸੀ ਕਟਾ ਔਰ 9 0315 ਬੋਲ ਦੇ ਇੱਕ ਬਲਦ ਖੜਾਇਆ ਗਿਆ ਜਿਵੇਂ ਕੀ ਨਾਮ ਹੈ ਇਸ ਵਿਅਕਤੀ ਦਾ ਰਵੀਪੁੱਤਰ ਹੰਸਰਾਜ ਵਾਸੀ ਜਗਪਾਲਪੁਰ थाना ਬਾਬਲਪਿੰਡੀ ਔਰ ਇਹਦੇ ਤੇ ਇਸ ਤੋਂ ਪਹਿਲਾਂ ਵੀ ਇੱਕ ਕ੍ਰਾਦਿਕ ਮਸਲਾ ਮਾਮਲਾ ਹੈਗਾ 8/22 ਐਫ ਆਈ ਆਰ ਰਜਿਸਟਰਡ ਹੈ ਜੀ ਅੰਡਰ ਸੈਕਸ਼ਨ 307 344 34 ਹੈਗੀ ਸੀ ਬਾਬਲਪਿੰਡੀ ਜਿਹੜਾ ਵਿਅਕਤੀ ਇਹਦੇ ਇੱਕ ਨਾਲ ਸੀਗਾ ਉਹ ਤੇ ਕੋਈ ਮਾਮਲਾ ਦਾ ਚ ਇਵੇਂ ਵਾਲੀ ਫਿਲਮ ਦਾ ਪ੍ਰਭੂਤ ਸਿੰਘ ਸੀ ਜਿਹੜਾ ਪਾਸਪੋਰਟ ਤੇ ਉਹੀ ਰਹਿਣ ਵਾਲਾ ਇੱਕ ਹੋਸਟ ਨੇ ਪਰ ਉਹਦਾ ਨਾਂ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਫਿਲਹਾਲ ਦੀ ਤਫ਼ਤੀਸ਼ ਦੇ ਵਿੱਚ ਉਹਦਾ ਇਸ ਦੇ ਨਾਲ ਕੋਈ ਵੀ ਕ੍ਰਿਮੀਨਲ ਸਬੰਧ ਨਹੀਂ ਪਾਇਆ ਗਿਆ ਹੈ ਤੇ ਵੀ ਕਿਉਂਕਿ ਦੋ ਦਿਨਾਂ ਸਾਨੂੰ ਰਿਮਾਂਡ ਮਿਲ ਗਿਆ ਇਹਦੇ ਤੋਂ ਕਿੱਥੋਂ ਇਹ ਰੱਪੜ ਲੈ ਕੇ ਆਇਆ ਉਸਦੇ ਸਾਥੀ ਦਾ ਕੀ ਕੋਈ ਰੋਲ ਸੀਗਾ ਕਿ ਨਹੀਂ ਉਹ ਸਾਰੇ ਕੁਝ ਫਟਾ ਦਿੱਤੇ ਮੈਂ ਮੈਂ ਕੋਈ ਮੰਗਿਆ ਵੀ ਇਸ ਤੋਂ ਪਹਿਲਾਂ ਕੋਈ ਟੋਟੋ ਦਾ ਮਾਮਲਾ ਕੀਤਾ ਵਾ ਇਹ ਹੁਣ ਦਰਾਨੇ ਰਿਮਾਂਡ ਇਸਾਈਸ ਤੋਂ ਤੇ ਪੇਸ਼ ਕੀਤਾ ਤੇ ਰੋਣ ਕਿੰਨੇ ਪਰਮੋਦ ਹੋਏ ਨੇ ਉਹ ਨਾਲ ਰੋਣਗੇ ਸਪੈਨਸ ਬੜਵਤੇ ਗੋਲੀ ਲੱਗੀ ਕਿਤਾ ਹੈ ਏ ਹਜੇ ਤੱਕ ਜਿਹੜੇ ਕਹਿ ਰਹੇ ਸੀ ਅਚਾਨਕ ਇੱਥੇ ਕੋਲੇ ਹੈਂਡਲ ਕਰਦੇ ਹੋਏ ਮਿਸਫਾਇਰ ਹੋਇਆ ਇਹ ਜਾਂ ਤਾਂ ਇਹਨੂੰ ਟ੍ਰਾਈ ਕਰ ਰਹੇ ਹਨ ਪਰ ਕਿਉਂਕਿ ਹਜੇ ਇਹਦੀ ਕੰਡੀਸ਼ਨ ਥੋੜੀ ਨਹੀਂ ਡਿਸਚਾਰਜ ਹੈ ਰਾਤ ਨੂੰ ਇਹਦੀ ਡਿਸਚਾਰਜ ਹੋਇਆ ਸੋ ਜਿੰਨੀ ਪੁਛੀ ਚਾਏ ਇਹਨੂੰ ਅਸੀਂ ਦੁਬਾਰਾ ਰਿਮਾਂਟ ਕਰਾਂਗੇ ਕਿਉਂਕਿ ਇਹਨਾਂ ਨੂੰ ਜਿਹੜਾ ਵੈਪਨ ਉੱਥੇ ਲਕੋਇਆ ਸੀ ਜਿੱਥੇ ਵਰਤਤ ਹੋਈ ਅ ਨਹੀਂ ਵੈਪਨ ਇਹਨੇ ਪਗਵਾੜਾ ਤੇ ਬਲਾਹੀ ਕੋਟੀ ਮੈਂ ਮੈਂ ਮੁੰਨਾ ਦਸਤ ਵਿੱਚ ਜਿਹੜਾ ਲੈ ਕੇ ਕਿ ਖੋਇਆ ਸੀ ਸੁਣਿਆ ਕੁਝ ਫਿਰ ਹਾਲ ਨੇ ਕਿਹਾ ਜੀ ਮੈਂ 2 ਸਾਲ ਪਹਿਲਾਂ ਕਿ ਤੁਹਾਨੂੰ ਮਵਾਇਆ ਹੈ ਫਰ ਡਿਟੇਲ ਜਿਹੜੀ ਦੁਪਰ ਦਾ ਹੈ ਇਹ ਮੰਨਦੇ ਨੇ ਜਿਹ ਦੋ ਸਾਬ ਤੋਂ ਕਿੱਥੇ ਰੱਖਿਆ ਸੀ ਇਹਦੇ ਆਪ ਦੇ ਰਿਪੋਰਟ ਸੀਗਾ ਇਹਦੀ ਡਿਟੇਲ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਰਿਮਾਂਡ ਦੇ ਤਲਾਸ਼ ਕਿੰਨੇ ਦਿਨ ਦਾ ਰਿਮਾਂਡ ਮੈਮ ਹਾਸਲ ਹੋਇਆ ਦੋ ਦਿਨ ਦਾ ਰਿਮਾਂਡ ਮੈਮ ਸਾਹਿਬ ਮੈਮ ਗੋਰੀ ਚੰਦਨ ਤੋਂ ਬਾਅਦ ਹੀ ਰਵਾ ਆਹ ਦਾ ਕੱਟੜਾ ਸੱਜੇ ਉੱਥੇ ਛੁੱਟ ਗਏ ਇਹ ਜਹਾਜ਼ੀਆਂ ਦੇ ਹਾਂਜੀ ਹਾਂਜੀ ਇਹ ਡਰ ਗਏ ਬਿਕੋਜ਼ ਇਮੀਡੀਏਟ ਮੀਡ ਅਨਾਂ ਦਾ ਸਾਥੀ ਵੀ ਸੀਗਾ ਇਹਨੂੰ ਜਿਹੜੇ ਮੈਡੀਕਲ ਹੈਲਪ ਦੀ ਲੋੜ ਸੀ ਸੋ ਇਹ ਵੀ ਇਹ ਸਿਵਲ ਹਸਪੀਟਲ ਹੈ ਤੇ ਫਿਰ ਸਾਡੀ ਮੌਕੇ ਤੇ ਟੀਮਾਂ ਪਹੁੰਚਿਆ ਤੇ ਕੁਝ ਸੀ